ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Top Punjab ਟੀਵੀ ਤੇ ਮੈਂ ਹਾਂ ਡੀ ਸਿੰਘ ਜੈਲਦਾਰ। ਬੱਚੇ ਮਨ ਕੇ ਸੱਚੇ। ਅੱਜ ਕੱਲ੍ਹ ਨਾ ਬੱਚਿਆਂ ਦੀਆਂ ਨੋਨੀਆਂ ਨੋਨੀਆਂ ਜੀਆਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਸੱਚੀ ਮਨ ਖੁਸ਼ ਹੋ ਜਾਂਦਾ ਹੈ। ਵੈਸੇ ਹੁਣ ਤਾਂ ਬੱਚਿਆਂ ਨੂੰ ਸਕੂਲਾਂ ਤੋਂ ਛੁੱਟੀਆਂ ਪਈਆਂ ਹੋਣਗੀਆਂ, ਬੱਚੇ ਜਾਂ ਤਾਂ ਮਾਮਿਆਂ ਨੂੰ ਤੰਗ ਕਰਦੇ ਪਏ ਹੋਣਗੇ ਜਾਂ ਘਰੇ ਹੀ ਇਹਨਾਂ ਨੇ ਅੱਤ ਚੱਕੀ ਹੋਵੇਗੀ। ਸੋ ਹੁਣ ਆਹ ਛੋਟਾ ਜਿਹਾ ਇੱਕ ਵੀਡੀਓ ਕਲਿੱਪ ਨਾ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਆਹ ਨਾ ਛੋਟਾ ਜਿਹਾ ਬੱਚਾ, ਜਦੋਂ ਇਸ ਦੀ ਮੈਡਮ ਇਸ ਨੂੰ ਸਵਾਲ ਪੁੱਛਦੀ ਪਈ ਏ ਵੀ ਤੂੰ ਕੀ ਖਾ ਕੇ ਆਇਆ, ਤੇ ਕਹਿੰਦਾ ਮੱਛੀ ਦੀ ਦਾਲ ਖਾ ਕੇ ਆਇਆ। ਤੇ ਮੈਡਮ ਹੋਰ ਫਿਰ ਇਹਨੂੰ ਕੀ ਪੁੱਛਦੀ ਪਈ ਏ, ਆਓ ਤੁਹਾਨੂੰ ਇਹ ਛੋਟਾ ਜਿਹਾ ਵੀਡੀਓ ਕਲਿੱਪ ਦਿਖਾਉਂਦੇ ਆ।
ਕੀ ਖਾ ਕੇ ਆਇਆ? ਤੂੰ ਰੋਜ਼ ਮੱਛੀ ਖਾ ਕੇ ਆਉਂਦਾ ਹੈਂ? ਇੰਨੀਆਂ ਮੱਛੀਆਂ ਕਿੱਥੋਂ ਲੈ ਕੇ ਆਉਂਦਾ ਹੁੰਦਾ? ਕਿੱਥੋਂ? ਪਾਣੀਆਂ ਚੋਂ। ਪਾਣੀ ਕਿੱਥੇ ਹੁੰਦਾ? ਨਹਿਰ 'ਚ। ਤੂੰ ਮੱਛੀ ਫੜ ਲੈਂਦਾ? ਡੈਡੀ ਫੜਦਾ ਹੈ। ਤੈਨੂੰ ਕੱਲੀ ਖਾਣੀ ਆਉਂਦੀ ਹੈ? ਕੱਚੀ ਖਾ ਜਾਂਦਾ ਹੁੰਦਾ? ਦਾਲ ਬਣਾ ਕੇ ਮੱਛੀ ਦੀ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੇ ਬੱਚੇ ਘਰੇ ਆ ਜਾਂ ਫਿਰ ਛੁੱਟੀਆਂ ਕੱਟਣ ਕਿਤੇ ਗਏ ਹੋਏ ਆ। ਤੇ ਇਸ ਬੱਚੇ ਦੀ ਪਿਆਰੀ ਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।